ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਰਿਟਾਇਰਡ ਡੀਐਸਪੀ ਕੁਲਦੀਪ ਸਿੰਘ, ਐਕਸ ਪ੍ਰਧਾਨ ਸ਼੍ਰੋਮਣੀ ਸੰਤ ਰਵਿਦਾਸ ਸਭਾ ਪ੍ਰੇਮਨਗਰ ਕੋਟਕਪੂਰਾ, ਤੇ ਬੇਨਤੀ ਕਰਦਾ ਵੀ ਅੱਜ ਦਾ ਜੋ ਦਿਹਾੜਾ ਹੈ, ਇਹ ਸਾਡੇ ਇਕੱਲੇ ਰਵਿਦਾਸੀਆ ਧਰਮ ਦਾ ਨਹੀਂ, ਇਹ ਸਾਰੇ ਵਿਸ਼ਵ ਦਾ ਹੈ। ਸਾਰੀ ਦੁਨੀਆ ਨੂੰ ਜਿਹੜਾ ਉਹਨਾਂ ਨੇ ਸਬਕ ਦਿੱਤਾ ਹੈ, ਜੋ ਗੁਰਬਾਣੀ ਵਿੱਚ ਉਹਨਾਂ ਨੇ ਸਿੱਖਿਆ ਦਿੱਤੀ ਹੈ, ਇਹ ਸਾਡੀ ਅੱਜ ਸਾਰੇ ਵਿਸ਼ਵ ਦਾ ਇਹ ਇੱਕ ਜਨਮ ਦਿਹਾੜਾ ਗੁਰੂ ਦਾ ਮਨਾਉਂਦੇ ਹੈ। ਇਹ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਦੀ ਲੋੜ ਹੈ। ਗੁਰੂ ਰਵਿਦਾਸ ਜੀ ਮਹਾਰਾਜ ਨੇ ਸਾਨੂੰ ਜਿਹੜੀਆਂ ਸਿੱਖਿਆਵਾਂ ਦਿੱਤੀਆਂ, ਉਹਨਾਂ ਤੇ ਅਮਲ ਕਰਕੇ ਇਹ ਸਾਨੂੰ ਖੁਸ਼ੀਆਂ ਫੇਰ ਹੀ ਮਿਲ ਸਕਦੀਆਂ। ਅਸੀਂ ਜੇਕਰ ਲਤਾੜੇ ਲੋਕ ਸੀ ਉਸ ਸਮੇਂ, ਜਿਸ ਸਮੇਂ ਗੁਰੂ ਰਵਿਦਾਸ ਜੀ ਮਹਾਰਾਜ ਆਏ, ਉਹਨਾਂ ਨੇ ਸਾਡੇ ਜੀਵਨ ਨੂੰ ਵੇਖੋ ਤੁਸੀਂ ਅੱਜ ਕਿੰਨਾ ਖੁਸ਼ਹਾਲ ਬਣਾਇਆ ਹੈ। ਸਾਨੂੰ ਕੋਈ ਕਿਤੇ ਘਰੇ ਕੋਈ ਵੜਨ ਨਹੀਂ ਸੀ ਦਿੰਦਾ ਹੁੰਦਾ। ਅੱਜ ਸਾਡੇ ਲੋਕੀ ਆਪ ਘਰੇ ਪੁੱਛ ਕੇ ਆਉਂਦੇ ਆ। ਇਹ ਗੁਰੂ ਰਵਿਦਾਸ ਜੀ ਮਹਾਰਾਜ, ਡਾਕਟਰ ਅੰਬੇਦਕਰ ਸਾਹਿਬ ਜੀ ਜਾਂ ਸਾਡੇ ਜਿਹੜੇ ਰਹਿਬਰ ਪਿੱਛੇ ਫੋਟੋਆਂ ਲੱਗੀਆਂ, ਇਹਨਾਂ ਰਹਿਬਰਾਂ ਦੇ ਮੁਤਾਬਕ ਹੀ ਇਹ ਸਾਨੂੰ ਜਿਹੜਾ ਅੱਜ ਸਾਨੂੰ ਇਹ ਸਬਕ ਮਿਲਿਆ ਤੇ ਸਾਨੂੰ ਇਹ ਸਾਰਿਆਂ ਨੂੰ ਬੜੀ ਖੁਸ਼ੀ ਮਨਾਉਣੀ ਚਾਹੀਦੀ ਹੈ। ਇਹ ਇਕੱਲਾ ਰਵਿਦਾਸੀਆ ਧਰਮ ਦਾ ਇਹ ਅੱਜ ਦਿਹਾੜਾ ਨਹੀਂ, ਇਹ ਸਾਰੇ ਵਿਸ਼ਵ ਦਾ ਦਿਹਾੜਾ ਹੈ। ਸਾਨੂੰ ਗੁਰੂ ਜੀ ਦੀ ਬਾਣੀ ਤੇ ਅਮਲ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਹੈ ਅਤੇ ਇਸ ਕਰਕੇ ਹਰ ਨਾਲ ਪ੍ਰੇਮ ਭਾਵ ਵਰਤਣਾ ਚਾਹੀਦਾ ਹੈ। ਸਾਡੇ ਗੁਰੂ ਜੀ ਨੇ ਜੋ ਸਿੱਖਿਆ ਦਿੱਤੀ ਹੈ, ਅਸੀਂ ਉਸ ਤੇ ਲਾਗੂ ਕਰਕੇ ਅੱਜ ਉਹਨਾਂ ਦਾ ਖੁਸ਼ੀਆਂ ਨਾਲ ਜਨਮ ਦਿਹਾੜਾ ਮਨਾਈਏ। ਜੈ ਗੁਰਦੇਵ, ਧੰਨ ਗੁਰਦੇਵ।
ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮਧਾਮ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਮਨਾ ਰਹੇ ਹਾਂ। ਤੇ ਸਤਿਗੁਰਾਂ ਨੇ ਸਭ ਨੂੰ ਇੱਕ ਹੀ ਸੁਨੇਹਾ ਦਿੱਤਾ ਹੈ, ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਭ ਬਸੈ, ਰਵਿਦਾਸ ਰਹੇ ਪ੍ਰਸੰਨ। ਅਸੀਂ ਉਹਨਾਂ ਦੀ ਨਾਅਰੇ ਦੀ ਸੇਧ ਲੈਂਦੇ ਹੋਏ ਹਰ ਸਾਲ ਦੀ ਤਰ੍ਹਾਂ ਜਨਮ ਦਿਹਾੜਾ ਮਨਾਉਂਦੇ ਹਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹਨ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਕੋਟਕਪੂਰਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਔਰ ਨਗਰ ਕੀਰਤਨ ਸਜਾਇਆ ਗਿਆ। ਵੱਖ-ਵੱਖ ਮਹੱਲਿਆਂ ਦੇ ਵਿੱਚੋਂ, ਬਸਤੀਆਂ ਦੇ ਵਿੱਚੋਂ ਆਉਂਦਾ ਹੋਇਆ, ਆਪਣੇ ਅਗਲੇ ਪੜਾਅ ਵੱਲ ਵੱਧਦਾ ਹੋਇਆ ਨਗਰ ਕੀਰਤਨ, ਜਿਸ ਦੇ ਵਿੱਚ ਡੀਐਸਪੀ ਕੁਲਦੀਪ ਸਿੰਘ ਜੀ ਨੇ ਆਪਣੇ ਵਿਚਾਰ ਦੱਸੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ ਤੋਂ।